ਤਾਂ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਕਿਸਾਨਾਂ ਉੱਪਰ ਫੁੱਲ ਸਿੱਟ ਰਹੀ ਹੈ। ਇਹ ਅਨੋਖੀ ਤਸਵੀਰ ਆਈ, ਇਹ ਇੱਕ ਸਟੰਟ ਹੀ ਹੈ ਦੇਖਣ 'ਚ ਜੋ ਲੱਗ ਰਿਹਾ ਕਿ ਪੁਲਿਸ ਕਿਸਾਨਾਂ ਉੱਤੇ ਫੁੱਲ ਸੁੱਟ ਰਹੀ ਹੈ। ਬਿਲਕੁਲ ਸਟੰਟ ਨਜ਼ਰ ਆ ਰਿਹਾ, ਕਿਉਂਕਿ ਜੇ ਦਿੱਲੀ ਜਾਣ ਦੀ ਆਗਿਆ ਦਿੱਤੀ ਜਾਵੇ, ਪੈਦਲ ਜਾ ਰਹੇ ਨੇ, ਦਿੱਲੀ ਜਾਣ ਤੋਂ ਰੋਕਿਆ ਗਿਆ ਹੈ ਵੀ ਸੰਵਿਧਾਨ ਮੁਤਾਬਕ ਤੁਸੀਂ ਆਪਣੀ ਗੱਲ ਮੰਤਰੀ ਤੱਕ ਜਾਂ ਦਿੱਲੀ ਦੇ ਮਹਿਕਮੇ ਤੱਕ ਜਾ ਕੇ ਨਹੀਂ ਰੱਖ ਸਕਦੇ, ਪਰ ਤੁਹਾਡੇ ਤੇ ਫੁੱਲ ਜ਼ਰੂਰ ਸਿੱਟੇ ਜਾਣਗੇ। ਫੁੱਲ ਸਿੱਟਣ ਦਾ ਕੀ ਮਤਲਬ ਹੋਇਆ? 2 ਦਿਨ ਪਹਿਲਾਂ ਜਿਸ ਤਰੀਕੇ ਦੀ ਭਾਸ਼ਾ ਅਖਤਿਆਰ ਕੀਤੀ ਗਈ ਸੀਗੀ, ਉਸ ਉੱਤੇ ਇਤਰਾਜ਼ ਵੀ ਲੋਕਾਂ ਨੇ ਕੀਤਾ ਕਿ ਕਿਸ ਤਰੀਕੇ ਕਿਸਾਨਾਂ ਨੂੰ ਬੋਲਿਆ ਜਾ ਰਿਹਾ ਹੈ। ਤਾਂ ਅੱਜ ਉਹ ਸਾਰਾ ਡੈਮੇਜ ਜਿਹੜਾ ਹੈਗਾ, ਜੋ ਡੈਮੇਜ ਪੁਲਿਸ ਦਾ ਹੋਇਆ ਸੀਗਾ, ਉਹਨੂੰ ਕੰਟਰੋਲ ਜਾਂ ਕਵਰ ਕਰਨ ਦੇ ਲਈ ਫੁੱਲ ਸਿੱਟਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਅਨੋਖੀ ਤਸਵੀਰ ਹੈ। ਫੁੱਲ ਤਾਂ ਸਿੱਟ ਰਹੇ ਨੇ, ਬਟ ਦਿੱਲੀ ਨਹੀਂ ਜਾਣ ਦੇਣਗੇ। ਬੇਸ਼ੱਕ ਉਹ ਪੈਦਲ ਜਾ ਰਹੇ ਆ, ਦਿੱਲੀ ਜਾ ਕੇ ਆਪਦੇ ਐਮਐਸਪੀ ਦੇ ਲਈ, ਆਪਣੇ ਹੱਕਾਂ ਦੇ ਲਈ ਮੰਤਰੀ ਕੋਲੋਂ, ਮਹਿਕਮੇ ਕੋਲੋਂ ਆਪਦੀ ਡਿਮਾਂਡਸ ਰੱਖਣੀਆਂ ਨੇ। ਉਹ ਡਿਮਾਂਡ ਰੱਖਣ ਨਹੀਂ ਦਿੱਤੀਆਂ ਜਾਣਗੀਆਂ, ਪਰ ਫੁੱਲ ਸਿੱਟੇ ਜਾਣਗੇ। ਫੁੱਲ ਵੀ ਕਿਸਾਨਾਂ ਨੇ ਉਗਾਏ ਆ, ਇਹ ਫੁੱਲ ਵੀ ਖੇਤਾਂ 'ਚ ਹੀ ਉਗਦੇ ਆ। ਇਹਦਾ ਮੁੱਲ ਜਿਹੜਾ ਖੇਤਾਂ 'ਚ ਉਗਾਈ ਜਾਂਦੀ ਫਸਲ ਦਾ ਮੁੱਲ ਲੈਣ ਦੇ ਲਈ ਦਿੱਲੀ ਜਾਣਾ, ਲੇਕਿਨ ਨਹੀਂ, ਸ਼ੋਸ਼ਾ ਦਿਖਾਵਾਂਗੇ ਤੁਹਾਨੂੰ। ਸ਼ੋਸ਼ਾ ਕੀ ਹੈ? ਫੁੱਲ ਸਿੱਟੇ ਜਾ ਰਹੇ ਨੇ। ਦੇਖੋ, ਫੁੱਲ ਖਤਮ ਹੋ ਗਏ, ਹੱਥ ਜੋੜੇ ਤਾਂ ਹੁਣ ਆਪਦੀ ਡਿਊਟੀ ਕਰਕੇ। ਇਹ ਫੋਟੋ ਕੱਲ੍ਹ ਅਖਬਾਰ 'ਚ ਛਪ ਜੇਗੀ, ਇਹ ਫੋਟੋ ਨੈਸ਼ਨਲ ਮੀਡੀਆ ਦਿਖਾ ਦੇਗਾ, ਲੇਕਿਨ ਡਿਮਾਂਡਸ ਕੀ ਨੇ? ਇਹ ਸਾਰਾ ਕਿਸੇ ਕਿਸੇ ਵੀ ਮਸਲੇ ਨੂੰ ਡਾਇਵਰਟ ਕਰਨ ਦੇ ਲਈ ਬਹੁਤ ਇੱਕ ਸਮਾਰਟ ਮੂਵ ਕਹਿ ਲਈਏ ਪ੍ਰਸ਼ਾਸਨ ਵੱਲੋਂ ਖੇਡਿਆ ਗਿਆ। ਫੁੱਲ ਸਿੱਟੇ ਗਏ, ਅੱਗੇ ਨਹੀਂ ਜਾਣ ਦੇਣਾ, ਆਪਦੀਆਂ ਮੰਗਾਂ ਤੇ ਐਮਐਸਪੀ ਤੇ ਗੱਲ ਨਾ ਹੋਵੇ, ਲੇਕਿਨ ਇੱਕ ਸ਼ੋਸ਼ਾ ਜ਼ਰੂਰ ਕਰ ਦਿੱਤਾ ਗਿਆ। ਹੁਣ ਵੇਖਣ ਵਾਲੀ ਗੱਲ ਹੈ ਕਿ ਕੱਲ੍ਹ ਅਖਬਾਰਾਂ 'ਚ ਇਹ ਫੋਟੋ ਕਿਸ ਤਰੀਕੇ ਨਾਲ ਛਪਦੀ, ਇਹ ਫੋਟੋ ਨੈਸ਼ਨਲ ਮੀਡੀਆ ਤੇ ਕਿਸ ਤਰੀਕੇ ਨਾਲ ਦਿਖਾਈ ਜਾਂਦੀ। ਪਰ ਇੰਨਾ ਜ਼ਰੂਰ ਹੈ ਕਿ ਸਟੰਟ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ, ਸੋ ਇਹ ਇੱਕ ਸਟੰਟ ਤੋਂ ਵੱਧ ਕੇ ਕੁਝ ਵੀ ਨਹੀਂ। ਕੁਝ ਕਿਸਾਨ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਫੁੱਲ ਸਿੱਟੇ ਗਏ ਨੇ, ਦਿੱਲੀ ਨਹੀਂ ਜਾਣ ਦੇਣਾ, ਫੁੱਲ ਸਿੱਟੇ ਨੇ, ਸਟੰਟ ਤੁਹਾਨੂੰ ਲੱਗਦਾ ਸਟੰਟ ਹੈ?
ਸਟੈਂਡ ਕਰ ਰਹੇ, ਕਿਉਂ ਕਰ ਰਹੇ ਆ? ਇਹ ਦੂਜੇ ਦੇਸ਼ਾਂ ਨੂੰ ਦੱਸਣ ਵਾਸਤੇ ਵੀ ਅਸੀਂ ਕਿਸਾਨਾਂ ਤੇ ਬੰਬ ਨਹੀਂ ਸੁੱਟੇ, ਅਸੀਂ ਫੁੱਲ ਸੁੱਟੇ ਆ।
ਅੱਖਾਂ ਤੁਹਾਡੀਆਂ ਹੱਲੇ ਵੀ ਲਾਲ ਅਥਰੂ ਗੈਸ ਦੇ ਨਾਲ, ਪਰ ਫੁੱਲ
ਗੈਸ ਨਾਲ ਲਾਲ ਹੋਈਆਂ ਹੈਗੀਆਂ। ਇਹ ਕਰਕੇ ਫੁੱਲ ਸੁੱਟਣ ਡਏ ਵੀ ਦੂਜੇ ਮੁਲਕਾਂ ਨੂੰ ਪਤਾ ਲੱਗੇ ਵੀ ਸਾਡੇ ਮੁਲਕ ਜਿਹੜੇ ਕਿਸਾਨਾਂ ਦੇ ਫੁੱਲ ਸੁੱਟੇ ਜਾ ਰਿਹਾ। ਪਰ ਨਹੀਂ, 6 ਤਰੀਕ ਨੂੰ ਜਿਹੜੇ 16 ਕਿਸਾਨ ਜ਼ਖਮੀ ਕੀਤੇ ਸੀਗੇ ਤੇ ਫਿਰ ਅੱਜ ਫੇਰ ਸਵੇਰ ਦਾ ਬੰਬਾਰੀ ਕਰਨ ਡਿਆ, ਅਥਰੂ ਗੈਸ ਸੁੱਟਣ ਡਿਆ।
ਇਹ ਸਟੰਟ ਆ, ਤੁਹਾਨੂੰ ਲੱਗਦਾ ਸਟੰਟ ਹੈ?
ਸਟੈਂਡ ਬਿਲਕੁਲ, ਇਹ ਸਰਕਾਰ ਦੀ ਚਾਲ ਵਾ। ਅਸੀਂ ਕਹਿੰਦੇ ਆ ਸਾਨੂੰ ਕੋਈ ਫੁੱਲਾਂ ਦੀ ਲੋੜ ਨਹੀਂ ਗੀ, ਸਾਡੇ ਵਾਅਦੇ ਪੂਰੇ ਕਰੋ, ਐਮਐਸਪੀ ਦੀ ਗਰੰਟੀ ਦੋ।
ਇਹ ਫੁੱਲ ਵੀ ਖੇਤਾਂ 'ਚ ਹੀ ਉੱਗਦੇ।
ਇਹ ਵੀ ਸਾਡੇ ਹੀ ਫੁੱਲ ਆ, ਸਾਡੇ ਖੇਤਾਂ 'ਚੋਂ ਆਏ ਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਨੱਕ ਡੋਬ ਕੇ ਮਰ ਜਾਣਾ ਚਾਹੀਦਾ ਵਾ। ਹਾਂ,
ਮੈਨੂੰ ਪਿਛਲੇ ਤਸਵੀਰਾਂ ਯਾਦ ਆ ਰਹੀਆਂ ਜਦੋਂ ਕਿਸਾਨਾਂ ਨੂੰ ਰੋਕਣ ਦੇ ਲਈ ਸੂਏ ਲਾਏ ਗਏ ਸੀਗੇ ਤਾਂ ਉਹਦੇ ਬਰਾਬਰ ਕਿਸਾਨਾਂ ਨੇ ਫੁੱਲ ਲਗਾਤੇ ਸੀ। ਪੂਰੇ ਇੰਟਰਨੈਸ਼ਨਲ ਮੀਡੀਆ ਨੇ ਕਵਰ ਕੀਤਾ ਕਿ ਬਦਲੇ 'ਚ ਗੁਲਾਬ ਬੀਜੇ ਜਾ ਰਹੇ।
ਹਾਂਜੀ,
ਅੱਜ ਉਹੀ ਸਟੰਟ ਪੁਲਿਸ ਨੇ ਕੀਤਾ।
ਬਿਲਕੁਲ ਇਹ ਉਲਟੇ ਨਾਲ ਕੀਤਾ ਵੀ ਸ਼ਾਇਦ ਆ ਵੀ ਅਸੀਂ ਕੁਛ ਨਾ ਕੁਛ ਬਾਜੀਏ, ਪਰ ਅਸੀਂ ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ, ਜੇ ਤੁਹਾਡੇ 'ਚ ਹਿੰਮਤ ਹੈਗੀ ਆ, ਜੇਰਾ ਹੈਗਾ ਵਾ।
ਉਹ ਦੇਖੋ ਜੀ, ਹਜੇ ਵੀ ਤਸਵੀਰਾਂ, ਹੁਣ ਵੀ ਕੁਛ ਸਿੱਟਿਆ ਜਾ ਰਿਹਾ ਹੈ। ਹੁਣ ਅਥਰੂ ਗੈਸ ਦਾ ਗੋਲਾ ਵੀ ਨਾਲ ਸਿੱਟ ਤਾਂ ਦੇਖੋ, ਪਹਿਲਾਂ ਫੁੱਲ ਸਿੱਟੇ, ਅਥਰੂ ਗੈਸ ਦੇ ਗੋਲੇ ਸਿੱਟੇ। ਇਹ ਮਜ਼ਾਕ ਹੈ, ਇਹ ਕਿਸਾਨਾਂ ਦੇ ਨਾਲ ਮਜ਼ਾਕ।
ਮਜ਼ਾਕ ਕਰ ਰਹੇ ਬਿਲਕੁਲ। ਅਸੀਂ ਕਹਿੰਦੇ ਜੇ ਤੁਹਾਡੇ 'ਚ ਕੋਈ ਹਿੰਮਤ ਹੈਗੀ ਆ ਤੇ ਸਾਡੀਆਂ ਮੰਗਾਂ ਮੰਨੋ, ਰਾਹ ਖੋਲੋ ਤੇ ਅਸੀਂ ਤੁਰ ਕੇ ਜਾਵਾਂਗੇ।
ਜਾਂ ਗੋਲੀ ਸਿੱਧੀ ਮਾਰੋ, ਜਾਂ सीधी गोली मारो। आप फूल क्या मजाक कर रहे हैं हमारे साथ?
ਉਹ ਦੇਖੋ ਕਿਸ ਤਰੀਕੇ ਦੀ ਸਪਰੇਅ ਕੀਤੀ ਜਾ ਰਹੀ ਹੈ, ਬਹੁਤ ਤਰੀਕੇ ਦੀ ਸਪਰੇਅ ਕੀਤੀ ਜਾ ਰਹੀ ਹੈ। ਇਹ ਇੱਕ ਵੱਖਰੀਆਂ ਹੀ ਤਸਵੀਰਾਂ ਨਜ਼ਰ ਆ ਰਹੀਆਂ। ਇਹ ਟੌਂਟ ਹੈ। ਕੀ ਇਹ ਟੌਂਟ ਨਹੀਂ? ਇਹ ਟੌਂਟ ਨਹੀਂ ਹੈ? ਇਹ ਜ਼ਖਮਾਂ ਦੇ ਉੱਤੇ ਲੂਣ ਪਾਉਣ ਵਾਲੀ ਗੱਲ ਨਹੀਂ ਹੈ ਕਿ ਪਹਿਲਾਂ ਫੁੱਲ ਸਿੱਟੇ ਗਏ, ਉਸ ਤੋਂ ਬਾਅਦ ਤੁਸੀਂ ਫਿਰ ਅਥਰੂ ਗੈਸ ਦੇ ਗੋਲੇ। ਇਹ ਕੀ ਹੈ? ਇਹ ਮਜ਼ਾਕ ਕੀਤਾ ਜਾ ਰਿਹਾ ਕਿਸਾਨਾਂ ਦੇ ਨਾਲ? ਇਹ ਕੀ?
कीटनाशक दवाई पाई हुई है स्प्रे के विच। कल भी परसों भी इन्होंने ऐसा किया है जो आंखों में बहुत जलन हो रही है।
ਦੇਖੋ, ਕੁਛ ਕਿਸਾਨ ਸਾਡੇ ਜ਼ਖਮੀ ਹੋਏ ਨੇ, ਉਹ ਦੇਖੋ ਤੁਸੀਂ ਉਹਨਾਂ ਨੂੰ ਲੈ ਕੇ ਜਾ ਰਹੇ ਆ। ਹਾਲਾਂਕਿ ਜਦੋਂ ਫੁੱਲ ਸਿੱਟੇ 1% ਚੰਗਾ ਵੀ ਲੱਗਾ, ਸ਼ਾਇਦ ਪ੍ਰਸ਼ਾਸਨ ਸਾਥ ਦੇ ਰਿਹਾ ਹੋਏਗਾ, ਲੇਕਿਨ ਫੁੱਲ ਸਿੱਟਣ ਦੇ ਤੁਰੰਤ ਬਾਅਦ ਉਹ ਦੇਖੋ ਬੇਹੋਸ਼ ਹੋਏ ਨੇ, ਉਹਨਾਂ ਨੂੰ ਚੱਕ ਕੇ ਐਂਬੂਲੈਂਸ ਤੱਕ ਲੈ ਕੇ ਜਾ ਰਿਹਾ। ਇਹ ਵੱਖਰੇ ਤਰੀਕੇ ਦੀ ਤਸਵੀਰਾਂ, ਸ਼ਾਇਦ ਤਾਂ ਹੀ ਇਹਨਾਂ ਨੇ ਕਿਹਾ ਸੀ ਕਿ ਮੀਡੀਆ ਨੂੰ ਦੂਰ ਰੱਖੋ, ਅਸੀਂ ਕੁਝ ਕਰਨਾ, ਇਹੀ ਕਰ।
ਇਸੇ ਕਰਕੇ ਮੀਡੀਆ ਨੂੰ ਆਂਦੇ ਵੀ ਮੀਡੀਆ ਤੋਂ ਚੱਲ ਜੇ, 1 ਕਿਲੋਮੀਟਰ ਦੂਰ ਰਵੇ ਤਾਂ ਕਿ ਮੀਡੀਆ ਜਿਹੜਾ ਇਹਨਾਂ ਦੀ ਕਰਤੂਤ ਨਾ ਦਿਖਾ ਸਕੇ। ਆਹ ਵੇਖੋ, ਸ਼ਰੇਆਮ ਕਿਸਾਨਾਂ ਤੇ ਜਿਹੜਾ ਅਥਰੂ ਗੈਸ ਸੁੱਟ ਕੇ ਗੋਲੀਆਂ ਮਾਰ ਕੇ
ਉਹ ਦੇਖੋ ਕਿ ਬਹੁਤ ਜ਼ਖਮੀ ਹਾਲਤ ਦੇ ਵਿੱਚ ਕਿਸਾਨ ਨੂੰ ਚੱਕ ਕੇ ਲਿਜਾਇਆ ਜਾ ਰਿਹਾ। ਅਮਿਤ ਜੀ ਦਿਖਾਓ, ਐਂਬੂਲੈਂਸ ਦਾ ਦਰਵਾਜ਼ਾ ਖੋਲ੍ਹ ਦਿੱਤਾ ਗਿਆ। ਇਹ ਇੱਕ ਵੱਖਰੇ ਤਰੀਕੇ ਦੀ ਸਿਆਸਤ ਹੈ। ਪਹਿਲਾਂ ਫੁੱਲ ਸਿੱਟੋ, ਅਥਰੂ ਗੈਸ ਦੇ ਗੋਲੇ ਸਿੱਟੋ, ਜ਼ਖਮੀ ਕਰੋ, ਮਜ਼ਾਕ ਉਡਾਓ। ਇਹ ਮਜ਼ਾਕ ਉਡਾਇਆ ਜਾ ਰਿਹਾ ਕਿਸਾਨਾਂ ਦਾ। ਕੀ ਇਹ ਜ਼ਖਮਾਂ ਉੱਤੇ ਲੂਣ ਨਹੀਂ ਹੈ? ਕਿਸਾਨਾਂ ਦੇ ਵਿੱਚ ਇੱਕ ਰੋਸ ਵੀ ਹੈ। ਤਸਵੀਰਾਂ 'ਚ ਤੁਸੀਂ ਦੇਖੋਗੇ, ਤੁਸੀਂ ਕੀ ਜਿਸ ਤਰੀਕੇ ਮੈਂ ਸਮਝ ਪਾ ਰਿਹਾ, ਤੁਹਾਡੇ ਸਮਝ 'ਚ ਵੀ ਉਹੀ ਚੀਜ਼ਾਂ ਲੱਗ ਰਹੀਆਂ ਜਾਂ ਮੈਂ ਕੁਝ ਗਲਤ ਸਮਝ ਰਿਹਾ? ਦੇਖੋ ਹੋਰ ਜ਼ਖਮੀ ਹੋਏ ਕਿਸਾਨ, ਇੱਕ ਤੋਂ ਬਾਅਦ ਇੱਕ। ਦੂਸਰਾ ਜ਼ਖਮੀ ਕਿਸਾਨ ਉਹਨੂੰ ਲੈ ਕੇ ਤੁਰਨ ਦੀ ਹਾਲਤ 'ਚ ਵੀ ਨਹੀਂ ਹੈ। ਕਿ
ਇਹ ਬੁਰੀ ਹਾਲਤ ਨਾਲ ਜਿਹੜੇ ਆ ਅਥਰੂ ਗੈਸ ਨਾਲ ਕੈਮੀਕਲ ਪਾਏ ਆ।
कितने किसान जख्मी हो गए देखो।
ਆ ਜਿਹੜੀ ਸਪਰੇਅ ਕੀਤੀ ਸੀ ਹੁਣੀ, ਇਹ ਉਹਦੇ
हाँ, स्प्रे से
ਇਹ ਸਪਰੇਅ
ਨਾਲ ਲੱਗ।
बेहोश हो गए।
ਹੁਣ ਜਿਹੜੀ ਸਪਰੇਅ ਜਦੋਂ ਫੁੱਲ ਸੁੱਟ ਕੇ ਬਾਅਦ ਸਪਰੇਅ ਮਾਰਿਆ, ਉਹਨਾਂ ਜਿਹੜੇ ਬੇਹੋਸ਼ ਹੋ ਗਏ ਕਿਸਾਨ ਸਾਡੇ।
कीटनाशक दवाइयां भी कीटनाशक दवाइयां की स्प्रे की गई है, इसलिए किसान जब बेहोश हो रहे हैं वो ऊपर से वो गोला बरसा रहे हैं।
ਰੱਬਾ ਮਿਹਰ ਕਰੀ ਪੰਜਾਬ ਦੇ ਉੱਤੇ, ਕਿਉਂਕਿ ਇੱਕ ਵੱਖਰੇ ਤਰੀਕੇ ਦਾ ਰਵੱਈਆ ਪੁਲਿਸ ਦਾ। ਇੱਕ ਐਂਬੂਲੈਂਸ ਸਪੀਡ ਦੇ ਵਿੱਚ ਜਾ ਰਹੀ ਹੈ ਤਾਂ ਦੂਸਰੀ ਐਂਬੂਲੈਂਸ ਦੇ ਵਿੱਚ ਦੂਸਰੇ ਮਰੀਜ਼ ਨੂੰ, ਤੀਸਰੀ ਐਂਬੂਲੈਂਸ ਲਾਈਨ ਦੇ ਵਿੱਚ ਲੱਗ ਗਈ ਹੈ। ਕੀ ਤਸਵੀਰਾਂ ਨੇ! ਉਹ ਦੇਖੋ, ਚੌਥਾ ਇੱਕ ਹੋਰ ਪੇਸ਼ੈਂਟ ਆਇਆ। ਇਹ ਪਹਿਲਾਂ ਪੁਲਿਸ ਨੇ ਫੁੱਲ ਸਿੱਟੇ, ਉਸ ਤੋਂ ਬਾਅਦ ਕੈਮੀਕਲ ਸਿੱਟਿਆ। ਇੱਕ ਐਂਬੂਲੈਂਸ ਗਈ ਹੈ ਇੱਕ ਮਰੀਜ਼ ਨੂੰ ਲੈ ਕੇ, ਦੂਸਰੀ ਮਗਰ ਗਈ, ਤੀਸਰਾ ਫਿਰ ਮਰੀਜ਼ ਆ ਗਿਆ। ਇੱਥੇ ਭੱਜ ਨੱਠ ਵਾਲਾ ਮਾਹੌਲ ਬਣਿਆ ਹੋਇਆ ਹੈ। ਕੀ ਇਹ ਜ਼ਖਮਾਂ ਉੱਤੇ ਲੂਣ ਪਾਉਣ ਵਾਲੀ ਗੱਲ ਨਹੀਂ ਹੈ? ਪਹਿਲਾਂ ਮਜ਼ਾਕੀਆ ਤਰੀਕੇ ਦੇ ਨਾਲ ਫੁੱਲ ਸਿੱਟੇ ਜਾਂਦੇ ਆ। ਇਹ ਸਿੱਟਿਆ, ਕੀ ਸਿੱਟਿਆ ਗਿਆ? ਕੀ ਸਿੱਟਿਆ ਗਿਆ ਜੀ?
ਪਤਾ ਨਹੀਂ, ਉੱਥੇ ਗੋਲੀ ਗਾਲੀ ਚਲਾਈ ਗਈ ਆ, ਗਾੜੀਆਂ ਬੰਬ ਵੀ ਸੁੱਟੇ ਆ, ਅਥਰੂ ਗੈਸ ਵੀ ਆਏ ਆ।
ਦੇਖੋ, ਇਹ ਮਾੜੀ ਗੱਲ।
ਕੌਣ ਹੈ ਜੀ ਜ਼ਖਮੀ, ਕੌਣ ਹੈ?
ਸਾਡਾ ਆਗੂ ਆ ਮੇਜਰ ਸਿੰਘ ਸੇਲ।
ਮੇਜਰ ਸਿੰਘ ਸੇਖ। ਕਿਹੜੀ?
ਢੰਡ ਕਸੇਲ।
ਹਾਂਜੀ,
ਮੇਜਰ ਸਿੰਘ ਆਗੂ ਆ ਕਿਸਾਨ ਮਜ਼ਦੂਰ ਸੰਘ ਸੰਘਰਸ਼ ਕਮੇਟੀ ਦਾ ਢੰਡ ਕਸੇਲ।
ਉਸ ਐਂਬੂਲੈਂਸ ਦੇ ਵਿੱਚ ਮੇਜਰ ਸਿੰਘ, ਜੋ ਕਿ ਕਿਸਾਨਾਂ ਦੇ ਆਗੂ ਨੇ, ਅੱਜ ਅਗਵਾਈ ਕਰ ਰਹੇ ਸੀਗੇ ਮਰਜੀਵੜਿਆਂ ਦੀ, ਉਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਹੈ। ਕੀ ਤੁਹਾਡੇ ਮੇਜਰ ਸਿੰਘ ਹੋਣੀ ਜ਼ਖਮੀ ਹੋਏ ਨੇ, ਉਹਨਾਂ ਨੂੰ ਲੈ ਕੇ? ਕੀ ਲੱਗਦਾ, ਪਹਿਲਾਂ ਫੁੱਲ ਸਿੱਟਿਆ ਗਿਆ, ਉਸ ਤੋਂ ਬਾਅਦ ਇਹ ਕਾਰਵਾਈ?
ਪਹਿਲਾਂ ਫੁੱਲ ਸੁੱਟੇ, ਮੁੜ ਕੇ ਇਹਨਾਂ ਅਥਰੂ ਗੈਸ ਸੁੱਟੇ।
ਕੀ ਇਹ ਤੁਹਾਨੂੰ ਲੱਗਦਾ ਮਜ਼ਾਕ ਹੈ ਕਿਸਾਨਾਂ ਦੇ ਜ਼ਖਮਾਂ ਤੇ ਲੂਣ?
ਹਾਂਜੀ ਹਾਂਜੀ, ਮਜ਼ਾਕ ਮਜ਼ਾਕ ਸਰਕਾਰ ਕਰ ਰਹੀ ਹੈ, ਸਾਡੇ ਨਾਲ ਮਜ਼ਾਕ ਕਰ ਰਹੀ।
ਸੋ ਇੱਕ ਹੋਰ ਐਂਬੂਲੈਂਸ ਆ ਗਈ। ਇਹ ਕਿਸ ਤਰੀਕੇ ਦੀ ਤਸਵੀਰ ਦਿਖਾਉਣਾ ਚਾਹੁੰਦੀ ਹੈ ਕਿ ਇਸੇ ਲਈ ਕਿ ਆਹ ਤਸਵੀਰਾਂ ਨਾ ਦਿਖਣ, ਆਹ ਤਸਵੀਰਾਂ ਨਾ ਦਿਖਣ, ਇਸ ਕਰਕੇ ਮੀਡੀਆ ਨੂੰ ਇੱਥੇ ਆਉਣ ਤੋਂ ਰੋਕਣ ਦੀ ਇੱਕ ਸਾਜ਼ਿਸ਼ ਸੀਗੀ। ਇਹ ਵੱਖਰੇ ਤਰੀਕੇ ਦੀ ਸਾਜ਼ਿਸ਼ ਹੈ। ਕਿ ਇਹ ਲੋਕਤੰਤਰ ਹੈ? ਤੁਸੀਂ ਦੇਖੋ ਕਿ ਬੈਕ ਟੂ ਬੈਕ ਜ਼ਖਮੀ ਹੋਏ ਲੋਕ ਇੱਥੇ ਪਹੁੰਚੇ। ਕਿਸਾਨਾਂ ਉੱਤੇ ਪਹਿਲਾਂ ਟੌਂਟ ਦੇ ਹਿਸਾਬ ਨਾਲ ਫੁੱਲ ਸਿੱਟੇ ਗਏ, ਉਹ ਫੁੱਲ ਸਿੱਟਣ ਤੋਂ ਬਾਅਦ ਆਪਣੇ ਹੱਥਾਂ ਨਾਲ ਅਥਰੂ ਗੈਸ ਦੇ ਗੋਲੇ ਸਿੱਟੇ ਗਏ। ਤਾਂ ਕੀ ਇਹ ਸਾਜ਼ਿਸ਼ ਹੈ? ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਵਾਹਿਗੁਰੂ ਮਿਹਰ ਰੱਖੇ ਕਿ ਜੋ ਸਭ ਕੁਝ ਹੋ ਰਿਹਾ ਹੈ ਇਹ ਸਹੀ ਨਹੀਂ। ਮੰਗ ਕੀ ਹੈ? ਕਿ ਅਸੀਂ ਪੈਦਲ ਜਾ ਸਕੀਏ। ਪੈਦਲ ਕਿੱਥੇ ਜਾਣਾ? ਦਿੱਲੀ ਜਾਣਾ ਹੈ।
ਇਹ ਫੁੱਲਾਂ ਦਾ ਬਹਾਨਾ ਲਾ ਕੇ ਨਾ, ਫੁੱਲਾਂ ਦਾ ਬਹਾਨਾ ਲਾ ਕੇ ਕਿਸਾਨਾਂ ਨੂੰ ਕੋਲ ਬੁਲਾਉਂਦੇ ਨੇ, ਉਸ ਤੋਂ ਬਾਅਦ ਉਹਨਾਂ ਦੇ ਉੱਪਰ ਬੰਬ ਸੁੱਟ ਦਿੰਦੇ ਨੇ।
ਪਰ ਬਦਲੇ ਦੇ ਤੁਹਾਨੂੰ ਲੱਗਦਾ ਕਿ ਉਸ ਤੋਂ ਬਾਅਦ ਬੰਬ ਸੁੱਟਿਆ, ਇੱਕ ਸਪਰੇ।
ਹਾਂਜੀ, ਕੋਲ ਬਹਾਨੇ ਨਾਲ ਕੋਲ ਬੁਲਾਉਂਦੇ ਨੇ ਪਹਿਲਾਂ ਵੀ ਕੋਲ ਆ ਜਾਣ, ਫਿਰ ਉੱਤੋਂ
ਕੀ ਆ ਜਿਹੜੀ ਵਰਦੀ ਜਿਹਦੇ ਉੱਤੇ ਤਿੰਨ ਤਿੰਨ ਚਾਰ ਚਾਰ ਸਟਾਰ ਨੇ, ਇਹ ਲੋਕਾਂ ਦੀ ਸੇਵਾ ਵਾਸਤੇ ਪਾਈ ਗਈ ਹੈ ਜਾਂ ਫਿਰ ਇਹ ਜ਼ੁਲਮ ਕਮਾਉਣ ਦੇ ਲਈ? ਕਿਵੇਂ ਦੇਖਦੇ ਹੋ ਇਹ ਵਰਦੀ?
ਇਸ ਟਾਈਮ ਗੁੰਡੇ ਬਣੇ ਪਏ ਨੇ, ਇਸ ਟਾਈਮ ਗੁੰਡੇ ਬਣੇ ਪਏ ਨੇ।
ਇਹ ਗੁੰਡਾਗਰਦੀ ਹੈ। ਤੁਹਾਡੀ ਅੱਖਾਂ ਭਰੀਆਂ ਹੋਈਆਂ, ਮਨ ਉਦਾਸ ਹੈ ਤੁਹਾਡਾ।
ਬੰਬ ਉੱਤੇ ਸੁੱਟਦੇ ਨੇ, ਅੱਖਾਂ 'ਚ ਪੈਂਦਾ ਤੇ ਅੱਖਾਂ 'ਚੋਂ ਫਿਰ ਲੜਦਾ, ਅੱਖਾਂ ਦੇ ਉੱਤੇ ਆਲੇ ਦੁਆਲੇ ਲੜਦਾ, ਜ਼ੁਬਾਨ ਥਥਲਾ ਕੇ ਬੋਲਣ ਲੱਗ ਜਾਂਦੀ ਹੈ। ਇਸ ਕਰਕੇ ਤਬੀਅਤ ਥੋੜੀ ਖਰਾਬ ਹੋ ਗਈ ਸੀ ਤਾਂ ਪਿੱਛੇ ਹਟ ਗਏ ਸੀਗੇ।
ਸੋ ਜੋ ਹਾਂ, ਥੋੜਾ ਜਿਹਾ ਪਿੱਛੇ ਆਏ ਹੋ ਤਾਂ ਕਿ ਥੋੜਾ ਰਿਕਵਰੀ ਹੋਵੇ। ਸੋ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾਉਂਦੇ ਰਵਾਂਗੇ। ਇਹ ਤੁਸੀਂ ਮਜ਼ਾਕ ਦੇਖਿਆ ਕਿਸ ਤਰੀਕੇ ਫੁੱਲ ਸਿੱਟੇ, ਫਿਰ ਅਥਰੂ ਗੈਸ ਦੇ ਗੋਲੇ ਸਿੱਟੇ, ਇੱਕ ਵੱਖਰੇ ਤਰੀਕੇ ਦੀ ਜਿਹੜੀ ਸਪਰੇਅ ਹੋਈ ਹੈ, ਜਿਸ ਤੋਂ ਬਾਅਦ 4 ਤੋਂ 5 ਕਿਸਾਨ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ। ਐਂਬੂਲੈਂਸਾਂ ਭਰ ਭਰ ਕੇ ਉਹਨਾਂ ਨੂੰ ਹਸਪਤਾਲਾਂ ਤੱਕ ਪਹੁੰਚਾਇਆ ਗਿਆ। ਕੀ ਇਹ ਡਰ ਦੀ ਸਥਿਤੀ ਪੈਦਾ ਕੀਤੀ ਜਾ ਰਹੀ ਹੈ? ਪਰ ਜੋ ਵੀ ਹੈ, ਤੁਸੀਂ ਕੀ ਸਮਝ ਪਾ ਰਹੇ ਹੋ ਕਿ ਪੈਦਲ ਆਪਣੀ ਰਾਜਧਾਨੀ ਨਹੀਂ ਜਾਇਆ ਜਾ ਸਕਦਾ? ਕੀ ਐਮਐਸਪੀ ਦੀ ਮੰਗ ਨਜਾਇਜ਼ ਹੈ? ਜੇ ਨਜਾਇਜ਼ ਹੈ ਤਾਂ ਤੁਸੀਂ ਹੀ ਇਹਦੇ ਬਾਰੇ ਐਲਾਨ ਕੀਤਾ ਸੀਗਾ। ਇਹ ਟੇਬਲ ਟਾਕ ਹੋਣੀ ਚਾਹੀਦੀ ਹੈ, ਨਹੀਂ ਤਾਂ ਪੰਜਾਬ ਦਾ, ਦੇਸ਼ ਦਾ ਇੱਕ ਵੱਡਾ ਨੁਕਸਾਨ ਹੋ ਸਕਦਾ ਹੈ। ਇੱਕ ਇੱਕ ਜਾਨ ਵੀ ਕੀਮਤੀ। ਆਪਣੇ ਸਹਿਯੋਗੀ ਅਮਿਤ ਖੰਨਾ ਦੇ ਨਾਲ ਕਰਨ ਸ਼ਰਮਾ।